ਸੰਗਤ ਜੀ, Radha Soami Ji, ਮੈਂ ਆਪ ਜੀ ਨੂੰ ਬਹੁਤ ਜ਼ਰੂਰੀ ਸੂਚਨਾ ਦੇਣਾ ਚਾਹੁੰਦਾ ਹਾਂ ਕਿ ਬਾਬਾ ਜੀ ਆਉਣ ਵਾਲੇ ਸ਼ਨੀਚਰਵਾਰ ਛੇ ਨੌ ਦੋ ਹਜ਼ਾਰ ਪੱਚੀ ਨੂੰ ਖੁੱਲ੍ਹੀ ਕਾਰ ਵਿੱਚ ਕਾਰ ਦਰਸ਼ਨ ਦੇਣਗੇ। ਸੰਗਤ ਉੱਪਰ ਬਾਬਾ ਜੀ ਦੀ ਬਹੁਤ ਦਇਆ ਹੋਈ ਹੈ। ਜੋ ਵੀ ਸੰਗਤ ਬਾਬਾ ਜੀ ਦੇ ਦਰਸ਼ਨਾਂ ਤੇ ਜਾਣਾ ਚਾਹੁੰਦੀ ਹੈ, ਉਹ ਜਾ ਸਕਦੀ ਹੈ। ਪਿਛਲੇ ਮਹੀਨੇ ਬਾਬਾ ਜੀ ਨੇ ਕਾਰ ਦਰਸ਼ਨ ਤੇ ਪ੍ਰਸ਼ਾਦ ਵੀ ਦਿੱਤਾ ਸੀ, ਪਰ ਸੰਗਤ ਨੂੰ ਇਸ ਬਾਰੇ ਬਹੁਤਾ ਪਤਾ ਨਹੀਂ ਸੀ, ਪਰ ਇਸ ਵਾਰ ਆਪ ਇਸ ਦਾ ਲਾਭ ਉਠਾ ਸਕਦੇ ਹੋ ਜੀ। ਸੰਗਤ ਜੀ, ਹੁਣ ਮੈਂ ਤੁਹਾਡਾ ਧਿਆਨ ਕੁਝ ਸਾਵਧਾਨੀਆਂ ਵੱਲ ਲਿਜਾਣਾ ਚਾਹੁੰਦਾ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਬਿਆਸ ਦਰਿਆ ਵਿੱਚ ਪਾਣੀ ਵੀ ਕਾਫੀ ਆਇਆ ਹੋਇਆ ਹੈ ਤੇ ਬਾਰਿਸ਼ ਵੀ ਹੋ ਰਹੀ ਹੈ, ਜਿਸ ਨਾਲ ਡੇਰਾ ਬਿਆਸ ਨੂੰ ਜਾਣ ਵਾਲੇ ਰੋਡ ਟੁੱਟ ਚੁੱਕੇ ਹਨ। ਪੰਜਾਬ ਸਰਕਾਰ ਉਸ ਦੀ ਮੁਰੰਮਤ ਨਾਲੋਂ ਨਾਲ ਕਰਵਾ ਰਹੀ ਹੈ, ਪਰ ਅਜੇ ਵੀ ਮੁਰੰਮਤ ਪੂਰੀ ਨਹੀਂ ਹੋਈ ਹੈ ਜੀ। ਇਸ ਕਰਕੇ ਜੋ ਵੀ ਸੰਗਤ ਬਾਬਾ ਜੀ ਦੇ ਦਰਸ਼ਨਾਂ ਲਈ ਆਉਣਾ ਚਾਹੁੰਦੀ ਹੈ, ਉਹ ਗੱਡੀ ਜਾਂ ਮੋਟਰਸਾਈਕਲ ਹੌਲੀ ਚਲਾਉਣ, ਤਾਂ ਜੋ ਕੋਈ ਘਟਨਾ ਨਾ ਵਾਪਰੇ, ਕਿਉਂਕਿ ਸੰਗਤ ਜੀ, ਆਪ ਜੀ ਨੇ ਸਵੇਰੇ ਜਲਦੀ ਆਉਣਾ ਹੁੰਦਾ ਹੈ। ਕਈ ਸੰਗਤ ਸਵੇਰੇ ਜਲਦੀ ਨਿਕਲਦੀ ਹੈ ਤੇ ਹਨੇਰਾ ਵੀ ਹੁੰਦਾ ਹੈ, ਜਿਸ ਕਾਰਨ ਸੜਕਾਂ ਦੇ ਕਿਨਾਰਿਆਂ ਤੇ ਪਏ ਟੋਇਆਂ ਜਾਂ ਰੁੜੀ ਹੋਈ ਸੜਕ ਦਾ ਪਤਾ ਨਹੀਂ ਲੱਗਦਾ। ਬਾਕੀ ਸੰਗਤ ਜੀ, ਸੰਡੇ ਨੂੰ babaji satsang ਵੀ ਕਰਨਗੇ। ਜੋ ਵੀ ਸੰਗਤ ਸਤਸੰਗ ਤੇ ਜਾਣਾ ਚਾਹੁੰਦੀ ਹੈ, ਜਾ ਸਕਦੀ ਹੈ ਜੀ। ਬਾਬਾ ਜੀ ਵੱਲੋਂ ਸੰਗਤ ਲਈ ਇਹ ਸਪੈਸ਼ਲ ਪ੍ਰੋਗਰਾਮ ਰੱਖਿਆ ਗਿਆ ਹੈ ਜੀ, ਇਸ ਦਾ ਲਾਭ ਜ਼ਰੂਰ ਉਠਾਓ ਜੀ। ਸੰਗਤ ਜੀ, ਆਪ ਜੀ ਸਾਹਮਣੇ ਬੇਨਤੀ ਹੈ ਕਿ ਆਪ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ। ਰਾਧਾ ਸੁਆਮੀ ਜੀ।